ਮੇਰੇ ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਦੋਸਤੋ, ਤੁਹਾਡੇ ਆਪਣੇ ਹੀ ਚੈਨਲ Boha Bol ਤੇ ਨਿਰੰਜਣ ਬੋਹਾ ਵੱਲੋਂ ਤੁਹਾਡਾ ਬਹੁਤ-ਬਹੁਤ ਸਵਾਗਤ। ਇਸ ਚੈਨਲ ਤੇ ਹਰ ਬੁੱਧਵਾਰ ਤੇ ਐਤਵਾਰ ਵਾਲੇ ਦਿਨ ਅਸੀਂ ਪੰਜਾਬੀ ਸਾਹਿਤ ਦੀਆਂ ਨਵੀਆਂ ਛਪੀਆਂ ਪੁਸਤਕਾਂ ਬਾਰੇ ਆਪਣੇ ਵਿਚਾਰਾਂ ਦੀ ਸਾਂਝ ਤੁਹਾਡੇ ਨਾਲ ਪਾਉਣ ਦਾ ਯਤਨ ਕਰਦੇ ਹਾਂ। ਇਹਨਾਂ ਯਤਨਾਂ ਦੀ ਲਗਾਤਾਰਤਾ 'ਚ ਅੱਜ ਆਪਾਂ ਮਿੰਨੀ ਕਹਾਣੀ ਵਿਧਾ ਨਾਲ ਸੰਬੰਧਿਤ ਇੱਕ ਪੁਸਤਕ ਨਿਰਮੋਹੇ ਬਾਰੇ ਕੁਝ ਗੱਲਾਂ ਕਰਾਂਗੇ। ਇਸ ਪੁਸਤਕ ਦੇ ਲੇਖਕ ਨੇ ਮਹਿੰਦਰ ਸਿੰਘ ਮਾਨ ਤੇ ਇਸ ਨੂੰ ਛਾਪਿਆ ਹੈ ਨਵਰੰਗ ਪਬਲੀਕੇਸ਼ਨਜ਼ ਸਮਾਣਾ ਨੇ। ਦੋਸਤੋ, ਮਹਿੰਦਰ ਸਿੰਘ ਮਾਨ ਪੰਜਾਬੀ ਕਵਿਤਾ ਤੇ ਗਜ਼ਲ ਦੇ ਖੇਤਰ ਵਿੱਚ ਸੱਤ ਪੁਸਤਕਾਂ ਦਾ ਮਹੱਤਵਪੂਰਨ ਯੋਗਦਾਨ ਪਾ ਕੇ ਪ੍ਰਗਤੀਵਾਦੀ ਸੋਚ ਦੇ ਕਵੀਆਂ ਵਿੱਚ ਆਪਣਾ ਚੰਗਾ ਨਾਂ ਥਾਂ ਬਣਾ ਚੁੱਕਿਆ ਹੈ। ਨਿਰਮੋਹੇ ਉਸ ਦਾ ਪਲੇਠਾ ਮਿੰਨੀ ਕਹਾਣੀ ਸੰਗ੍ਰਹਿ ਹੈ, ਜਿਸ ਵਿੱਚ ਉਸ ਦੀਆਂ ਅੱਸੀ ਮਿੰਨੀ ਕਹਾਣੀਆਂ ਸ਼ਾਮਲ ਨੇ। ਇਹ ਮਿੰਨੀ ਕਹਾਣੀਆਂ ਅਜੋਕੇ ਤੇਜ਼ ਰਫ਼ਤਾਰ ਯੁੱਗ ਵਿੱਚ ਮਨੁੱਖ ਦੀਆਂ ਮਾਨਸਿਕ ਤੇ ਕਿਰਿਆਤਮਕ ਸਰਗਰਮੀਆਂ ਅਤੇ ਉਸ ਦੇ ਵਰਤੋਂ ਵਿਵਹਾਰ 'ਚ ਆ ਰਹੀਆਂ ਤਬਦੀਲੀਆਂ 'ਤੇ ਤਿੱਖੀ ਨਜ਼ਰ ਰੱਖ ਕੇ ਇਸ ਸਿੱਟੇ ਦੀ ਨਿਸ਼ਾਨਦੇਹੀ ਕਰਦੀਆਂ ਨੇ ਕਿ ਵਰਤਮਾਨ ਸਮਾਜ ਦੀ ਦਸ਼ਾ ਤੇ ਦਿਸ਼ਾ ਮਨੁੱਖਤਾਵਾਦ ਦੇ ਰਾਹ ਤੋਂ ਪੂਰੀ ਤਰ੍ਹਾਂ ਭਟਕਦੀ ਜਾ ਰਹੀ ਹੈ। ਸੰਗ੍ਰਹਿ ਵਿੱਚ ਸ਼ਾਮਲ ਮਿੰਨੀ ਕਹਾਣੀਆਂ ਲਿਫਾਫਾ, ਸੇਬ ਵੇਚਣ ਵਾਲਾ, ਦੋ ਧੀਆਂ, ਮੁਫਤ ਦੇ ਪੈਸੇ, ਪੇਟੀ ਵਾਲੀ ਵਧੀਆ ਚਾਹ, ਸ਼ਰਾਬ ਬੁਰੀ ਚੀਜ਼ ਆ, ਮੈਂ ਤੇ ਮੁੰਡਾ ਅਤੇ ਵਿਚਾਰੇ ਆਦਿ ਇਸ ਗੱਲ ਦੀ ਗਵਾਹੀ ਦਿੰਦੀਆਂ ਨੇ ਕਿ ਨਵੇਂ ਯੁੱਗ ਦੀ ਪੂੰਜੀਵਾਦੀ ਚੇਤਨਾ ਨੇ ਜਿੱਥੇ ਮਨੁੱਖ ਨੂੰ ਆਪਣੇ ਸਮਾਜਿਕ ਫਰਜ਼ਾਂ ਪ੍ਰਤੀ ਸੰਵੇਦਨਹੀਨ, ਗੈਰ ਜ਼ਿੰਮੇਵਾਰ ਤੇ ਨਿਰਮੋਹਾ ਬਣਾ ਦਿੱਤਾ ਹੈ, ਉੱਥੇ ਉਸ ਦੀ ਕਹਿਣੀ ਤੇ ਕਰਨੀ ਵਿੱਚ ਵੀ ਵੱਡਾ ਫਰਕ ਲੈ ਆਂਦਾ ਹੈ। ਇਹਨਾਂ ਕਹਾਣੀਆਂ ਦੇ ਪਾਤਰ ਸਰਬੱਤ ਦਾ ਭਲਾ ਨਹੀਂ ਮੰਗਦੇ, ਸਗੋਂ ਆਪਣਾ ਸਾਰਾ ਧਿਆਨ ਆਪਣੇ ਨਿੱਜੀ ਫਾਇਦੇ ਤੇ ਹੀ ਕੇਂਦਰਿਤ ਰੱਖਦੇ ਨੇ। ਦੋਸਤੋ, ਤਸੱਲੀ ਵਾਲੀ ਗੱਲ ਇਹ ਹੈ ਕਿ ਸੰਗ੍ਰਹਿ ਦੀਆਂ ਮਿੰਨੀ ਕਹਾਣੀਆਂ ਆਪਣੇ ਪਾਠਕਾਂ ਨੂੰ ਅਜਿਹੀ ਜਾਗਦੀ ਜ਼ਮੀਰ ਵਾਲੇ ਪਾਤਰਾਂ ਨਾਲ ਵੀ ਮਿਲਾਉਂਦੀਆਂ ਨੇ, ਜਿਹੜੇ ਇਸ ਆਪਾ ਧਾਪੀ ਦੇ ਯੁੱਗ ਵਿੱਚ ਵੀ ਮਨੁੱਖ ਤੇ ਮਨੁੱਖਤਾ ਲਈ ਕੁਝ ਕਰ ਗੁਜ਼ਰਨ ਦੀ ਭਾਵਨਾ ਰੱਖਦੇ ਨੇ।
ਜੇ ਮਿੰਨੀ ਕਹਾਣੀ ਭਵਿੱਖਬਾਣੀ, ਨਹਿਰ ਤਾਂ ਸੁੱਕੀ ਪਈ ਹੈ, ਗੁਣਸੂਤਰ ਤੇ ਪੁੱਠਾ ਚੱਕਰ ਆਦਿ ਦੇ ਪਾਤਰ ਪਾਠਕੀ ਮਨਾਂ ਅੰਦਰ ਵਿਗਿਆਨਕ ਤੇ ਤਰਕਸ਼ੀਲ ਸੋਚ ਦਾ ਸੰਚਾਰ ਕਰਦੇ ਨੇ, ਤਾਂ ਮਿੰਨੀ ਕਹਾਣੀ ਘਰ ਦੀ ਇੱਜ਼ਤ, ਸਿਆਣੀਆਂ ਕੁੜੀਆਂ, ਫੈਸਲਾ, ਚਾਰ ਇੱਟਾਂ, ਪਲਾਸਟਿਕ ਦਾ ਮੱਗ, ਮੁਹੱਲੇ ਦਾ ਗੰਦ ਤੇ ਅਸਹਿਣਸ਼ੀਲਤਾ ਇਸ ਗੱਲ ਦਾ ਯਕੀਨ ਦਿਵਾਉਂਦੀਆਂ ਨੇ ਕਿ ਨੇਕੀ, ਚੰਗਿਆਈ ਤੇ ਮਨੁੱਖਤਾ ਦੀ ਭਲਾਈ ਦੇ ਸੱਚੇ ਉਪਾਸ਼ਕ ਅਜੇ ਵੀ ਸਮਾਜ ਦੀ ਰੀੜ੍ਹ ਦੀ ਹੱਡੀ ਵਾਂਗ ਕੰਮ ਕਰ ਰਹੇ ਨੇ। ਸੰਗ੍ਰਹਿ ਦੀ ਸਭ ਤੋਂ ਚੰਗੀ ਗੱਲ ਇਹ ਹੈ ਕਿ ਇਸ ਵਿੱਚ ਨਕਾਰਾਤਮਕ ਸੋਚ ਦੇ ਪਾਤਰਾਂ ਨਾਲੋਂ ਸਕਾਰਾਤਮਕ ਤੇ ਮਨੁੱਖਤਾਵਾਦੀ ਸੋਚ ਵਾਲੇ ਪਾਤਰਾਂ ਦੀ ਗਿਣਤੀ ਵੱਧ ਹੈ। ਭਾਵੇਂ ਲੇਖਕ ਮਿੰਨੀ ਕਹਾਣੀ ਸ਼ਿਲਪ ਵਿਧਾਨ ਦੇ ਮੁੱਢਲੇ ਮੁੱਢਲੇ ਨਿਯਮਾਂ ਤੋਂ ਜਾਣੂ ਹੈ, ਪਰ ਉਸ ਦੀਆਂ ਕੁਝ ਮਿੰਨੀ ਕਹਾਣੀਆਂ ਆਪਣੇ ਪਾਤਰਾਂ ਦੀ ਮਾਨਸਿਕਤਾ ਦੇ ਅੰਤਰੀਵੀ ਪਸਾਰਾਂ ਦੀ ਉਸ ਤਰ੍ਹਾਂ ਨਾਲ ਸ਼ਿੱਦਤ ਬਿਆਨੀ ਨਹੀਂ ਕਰ ਸਕੀਆਂ, ਜਿਸ ਦੀ ਅੱਜ ਦੀ ਆਧੁਨਿਕ ਮਿੰਨੀ ਕਹਾਣੀ ਮੰਗ ਕਰਦੀ ਹੈ। ਕੁੱਲ ਮਿਲਾ ਕੇ ਇਹ ਸੰਗ੍ਰਹਿ ਮਿੰਨੀ ਕਹਾਣੀ ਖੇਤਰ ਦੀ ਇੱਕ ਚੰਗੀ ਪ੍ਰਾਪਤੀ ਹੈ ਤੇ ਮੈਂ ਇਸ ਦਾ ਸਵਾਗਤ ਕਰਦਾ।